ਅ, ਕਿਸਾਨ ਦੋਸਤੋ, ਅੱਜ ਆਪਾਂ ਸੇਮ ਦੀ ਫਲੀ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਜੀ। ਤੇ ਮੈਂ ਈਸਾਪੁਰ ਦੇ ਵਿੱਚ ਹਾਂਗਾ ਜੀ, ਹੈਗਾ ਜੀ। ਇੱਥੇ ਕਿਸਾਨ ਮਨਜੀਤ ਸਿੰਘ ਹੋਣਾ ਦੇ ਮੈਂ ਖੇਤ ਦੇ ਵਿੱਚ ਆਇਆ ਸੀ। ਇਹਨਾਂ ਨੇ ਸੇਮ ਦੀ ਜਿਹੜੀ ਹੈ ਫਲੀ ਹੈ ਨਾ, ਇਹ ਲਗਾਈ ਹੋਈ ਹੈ ਜੀ। ਇਹ ਦੇਖੋ ਜੀ, ਇਹ ਪੂਰਾ ਹੈਗਾ ਜੀ। ਦੇਖੋ, ਇੱਥੇ ਸੇਮ ਦੀ ਫਲੀ ਹੈ। ਇਹਦੇ ਤੁਹਾਨੂੰ ਅਸੀਂ ਫਾਇਦੇ ਵੀ ਦੱਸਾਂਗੇ ਤੇ ਹੋਰ ਇਹਦੀ ਕਿਵੇਂ ਲਗਾਉਣੀ ਹੈ ਜਾਂ ਕੀ ਸਿਸਟਮ ਹੈ। ਹਾਂਜੀ ਮਨਜੀਤ ਸਿੰਘ ਜੀ, ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਾਰੇ ਸਰੋਤਿਆਂ ਦਾ ਜੀ, ਤੁਹਾਡੇ ਚੈਨਲ ਦੇ ਥਰੂ ਜੀ।
ਹੂੰ ਤੇ ਮੈਂ ਤਾਂ ਵੀਡੀਓ ਕਿਸੇ ਹੋਰ ਚੀਜ਼ ਦੀ ਬਣਾਉਣ ਆਇਆ ਸੀ, ਪਰ ਦੇਖਿਆ ਕਿ ਇੱਥੇ ਦੇਖੋ ਸੇਮ ਦੀ ਫਲੀਆਂ ਦਾ ਤੁਹਾਡਾ ਬਹੁਤ ਭਾਰੀ ਇੱਥੇ ਲੱਗਿਆ ਹੋ- ਲੱਗੀਆਂ ਹੋਈਆਂ ਜੀ। ਤੇ ਅ, ਮੈਂ ਫਿਰ ਚਲੋ ਵੀਡੀਓ ਬਣਾ ਲਈਏ, ਦੇਖੀਏ ਹਨਾ। ਇਹਦੇ ਬਾਰੇ ਦੱਸੋ ਜੀ, ਸੇਮ ਦੀ ਫਲੀ ਆ, ਦੇਖੋ ਤੁਸੀਂ ਹੱਥ 'ਚ ਵੀ ਫੜੀ ਹੋਈ ਹੈ ਜੀ, ਇਹਦੇ ਕੀ ਕੀ ਲਾਭ ਕੀ ਹੈ ਜੀ ਇਹਦੇ, ਕਿਸ ਤਰ੍ਹਾਂ ਸਾਰੇ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਜੀ ਇਹ 'ਚ ਮੈਂ ਕੋਈ ਖਾਦ ਨਹੀਂ ਪਾਉਂਦਾ, ਕੋਈ ਮਤਲਬ ਜੇ ਕੈਮੀਕਲ ਜਾਂ ਕੁਛ ਨਹੀਂ ਜੀ, ਸਿੱਧੀ ਲਾਈ ਵੀ ਹੈ ਜੀ।
ਹੂੰ ਹਾਂਜੀ। ਹੂੰ
ਤੁਸੀਂ ਰਾਤ ਨੂੰ ਇਹਦੀ ਸਬਜ਼ੀ ਬਣਾ ਕੇ ਖਾਓ, ਤੁਹਾਡਾ ਪੇਟ ਆਪਣੇ ਆਪ ਦੱਸੇਗਾ ਵੀ ਕੀ ਐਕਸ਼ਨ ਹੋਇਆ, ਹਨਾ ਜੀ।
ਅੱਛਾ ਜੀ। ਹੂੰ ਹੂੰ ਹੂੰ
ਪੇਟ ਦੀ ਸਫਾਈ ਵਾਸਤੇ ਬਹੁਤ ਅੱਛੀ ਚੀਜ਼ ਆ। ਫਿਰ ਤੁਹਾਨੂੰ ਜੇ ਤੁਸੀਂ ਖਾਓਗੇ, ਜੇ ਦੋ ਚਾਰ ਤੇ ਪੰਜ ਸੱਤ ਦਿਨ ਦਾ ਖਾਓਗੇ, ਪੰਜ ਚਾਰ ਵਾਰ, ਤੁਹਾਡੇ ਸਰੀਰ ਨੂੰ ਥਕਾਵਟ ਨਹੀਂ ਹੋਏਗੀ।
ਹੂੰ ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਮਤਲਬ ਜਿਵੇਂ ਆਮ ਕਹਿੰਦੇ ਵੀ ਥਕਾਵਟ ਹੋ ਗਈ ਜੀ, ਭੁੱਖ ਨਹੀਂ ਲੱਗਦੀ, ਜੇ ਇਹਨੂੰ ਹੁੰਦਾ ਬੋਲਦਾ, ਇਹ ਸਾਰੀ ਚੀਜ਼ਾਂ ਨੂੰ ਮਤਲਬ ਮੱਤ ਪਾਉਂਦੀ ਆ।
ਹੂੰ ਹੂੰ, ਹੂੰ। ਹਾਂਜੀ। ਅੱਛਾ ਜੀ, ਇਹਦਾ ਬਹੁਤ ਜ਼ਿਆਦਾ ਇਹਦਾ ਹੁਣ ਅ, ਫਲ ਵੀ ਆਏ ਹੋਏ ਆ, ਲੱਗੀ ਹੋਈ ਹੈ, ਦੇਖੋ ਜੀ, ਹੈ ਨਾ।
ਹਾਂਜੀ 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 ਹਾਂ ਹਾਂਜੀ। ਇਹ ਇਹ ਦੋ ਤਰ੍ਹਾਂ ਦੀ ਹੈ ਜੀ, ਇੱਕ ਤਾਂ ਇਹ ਗੁਲਾਬੀ ਫੁੱਲ ਨੇ, ਇੱਕ ਇੱਧਰ ਆ ਜਾਓ ਜੀ ਹੋਰ,
ਅੱਛਾ ਜੀ। ਹੂੰ
ਇੱਕ ਇਹ ਸਫੇਦ ਫੁੱਲ ਵਾਲੀ ਹੈ ਜੀ। ਇਹ ਦੇਖੋ, ਹਾਲੇ ਇਹਨੂੰ ਲੱਗਣੀਆਂ ਨੇ।
ਅੱਛਾ ਜੀ। ਅੱਛਾ, ਇਹ ਹਾਂ, ਇਹ ਨਜ਼ਰ ਆ ਰਹੀ ਜੀ ਸਫੇਦ ਫੁੱਲ ਆ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜੀ।
ਹਾਂ, ਆ ਦੋ ਤਰ੍ਹਾਂ ਦੀ ਹੈ ਔਰ ਦੋਨੇ ਤਰ੍ਹਾਂ ਦੇ ਇੱਕ ਤੋਂ ਇੱਕ ਜ਼ਿਆਦਾ ਗੁਣ ਨੇ।
ਇਹ ਆ ਦੇਖੋ, ਇਹ ਸਫੇਦ ਫੁੱਲ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ,
ਇਹਦੇ ਗੁਣਾਂ ਬਾਰੇ ਹੋਰ ਦੱਸੋ ਜੀ, ਕੀ ਕੀ ਮਤਲਬ ਇਹਦੇ ਗੁਣ?
ਬਸ ਗੁਣ ਤਾਂ ਇਹ ਜੀ ਵੀ ਪੇਟ ਦੀ ਸਫਾਈ ਤਾਂ ਸਭ ਕੁਝ ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਸਭ ਤੋਂ ਵੱਡੀ ਤਾਂ ਗੱਲ, ਜਦ ਤੁਹਾਡਾ ਪੇਟ ਠੀਕ ਹੈ ਨਾ ਜੀ, ਤੁਹਾਨੂੰ ਨਾ ਸ਼ੂਗਰ, ਨਾ ਬਲੱਡ ਪ੍ਰੈਸ਼ਰ, ਨਾ ਕੁਛ ਉਰੇ ਪਰੇ ਕੁਛ ਨਾ ਹੋਏਗਾ।
ਹੂੰ। ਅੱਛਾ ਜੀ, ਠੀਕ।
ਹਾਂ, ਜਾਂ ਪੇਟ ਦੀ ਸਫਾਈ। ਮੈਂ ਕੋਈ ਦਵਾਈ ਨਹੀਂ ਖਾਂਦਾ ਜੀ, ਕੁਛ ਨਹੀਂ ਕਰਦਾ ਜੀ, ਸਿਰਫ ਆ ਲਸਣ ਲੁਸਣ ਇਹ ਬਿਨਾਂ ਖਾਦ ਤੋਂ, ਸਾਰਾ ਬਿਨਾਂ ਖਾਦ।
ਹੂੰ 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 ਤੇ ਇਹ ਕਿੰਨੀ ਕਿੰਨੀ ਦੇਰ ਹੋ ਗਈ ਇੱਥੇ ਲੱਗੀਆਂ ਨੂੰ ਇਹ ਬੇਲਾਂ ਜੀ ਤੁਹਾਡੀਆਂ ਨਾ?
ਇਹਨੂੰ ਤਾਂ ਪੰਦਰਾਂ ਵੀਹ ਸਾਲ ਹੋ ਗਏ ਜੀ, ਗਰਮੀ 'ਚ ਸੁੱਕ ਜਾਂਦੀ ਜੀ ਇਹ, ਮੁੜ ਕੇ ਫਿਰ ਹਰੀ ਹੋ ਜਾਂਦੀ ਆਪਣੇ ਆਪ।
ਹੂੰ
ਇੱਕ ਵਾਰ ਲਾ ਦਿਓ ਤੁਸੀਂ, ਫਿਰ ਤਾਂ ਖਹਿੜਾ ਨਹੀਂ ਛੱਡਦੀ ਇਹ।
ਮੈਨੂੰ ਲੱਗਦਾ ਅ, ਕਿਸਾਨਾਂ ਦਾ ਜਿਹੜਾ ਫਿਟਨੈਸ ਦਾ ਕਾਰਨ ਵੀ ਸ਼ਾਇਦ ਇਹੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਖੇਤਾਂ ਦੇ ਵਿੱਚ ਚੀਜ਼ਾਂ ਲੱਗੀਆਂ ਹੋਈਆਂ ਹੋਈਆਂ ਹੁੰਦੀਆਂ ਹੈਗੀਆਂ ਨਾ।
ਇਹੀ ਚੀਜ਼ ਹੈ ਜੀ ਇਹ ਇਹ ਹਾਂਜੀ ਹਾਂਜੀ ਹਾਂ ਜੇ ਆਪਾਂ ਜੇ ਆਪਾਂ ਮਤਲਬ ਖਾਦ ਵਾਲੀ ਚੀਜ਼ਾਂ ਖਾਵਾਂਗੇ ਤਾਂ ਬਿਮਾਰ ਹੋਵਾਂਗੇ ਜੀ, ਹਨਾ ਜੀ।
ਹਾਂਜੀ। ਹੂੰ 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 ਹੂੰ
ਜੇ ਆਪਾਂ ਬਿਨਾਂ ਖਾਦ ਤੋਂ ਚੀਜ਼ ਖਾਓ, ਕੋਸ਼ਿਸ਼ ਕਰੋ ਕਿ ਆਪਾਂ ਬਿਨਾਂ ਖਾਦ ਤੋਂ, ਇੱਧਰ ਮਾਰੋ ਕੈਮਰਾ, ਆਪਾਂ ਜੇ ਬਿਨਾਂ ਖਾਦ ਤੋਂ ਮਤਲਬ ਚੀਜ਼ਾਂ ਖਾਓਗੇ ਨਾ ਜੀ, ਉਹ ਸਾਨੂੰ ਬੈਨੀਫਿਟ ਕਰਨਗੀਆਂ, ਸਰੀਰ ਨੂੰ ਮਤਲਬ ਫਾਇਦਾ ਦੇਣਗੀਆਂ ਉਹ ਚੀਜ਼ਾਂ ਜੀ।
ਹੂੰ ਹਾਂਜੀ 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 ਠੀਕ ਹੈ ਜੀ। ਹੂੰ, ਮੈਨੂੰ ਲੱਗਦਾ ਨਾ ਤਾਂ ਇਹਦੇ ਵਿੱਚ ਕੋਈ ਖਾਦ ਪਾਉਣ ਦੀ ਲੋੜ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ, ਆਪਣੇ ਆਪ ਹੀ ਨੈਚੁਰਲ ਤਰੀਕੇ ਨਾਲ ਹੀ ਇਹ ਅ, ਹੋ ਜਾਂਦੀਆਂ, ਵੱਧਦੀਆਂ ਹੈਗੀਆਂ, ਹੈ ਨਾ?
ਨਾ ਜੀ, ਪਾਣੀ ਨਹੀਂ ਜੀ, ਕੋਈ ਨਹੀਂ, ਸਰ ਛਿਆਹਠ ਸਾਲ ਦੀ ਉਮਰ ਹੈ ਜੀ, ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ ਜੀ।
ਅੱਛਾ ਜੀ। ਹੂੰ ਹੂੰ ਹੂੰ।
ਆ ਭਲਾ ਚੰਗਾ ਤੁਰਿਆ ਫਿਰਦਾ ਜੀ ਮੈਂ।
ਅੱਛਾ ਜੀ, ਕੀ ਬਾਤ ਹੈ ਜੀ, ਵਧੀਆ ਵਧੀਆ ਜੀ। ਇਹ ਇਹ ਦੇਖੋ, ਤੁਸੀਂ ਦੇਖ ਰਹੇ ਹੋ, ਇਹ ਬਹੁਤ ਲੱਗੀਆਂ ਹੋਈਆਂ ਫਲੀਆਂ ਤੇ ਉੱਪਰ ਉੱਪਰ ਦੇਖੋ, ਆਹ ਦੇਖੋ, ਮੈਂ ਤੁਹਾਨੂੰ ਨੇੜੇ ਲੈ ਕੇ ਜਾਂਦਾ ਹੋਰ।
ਹਾਂ ਜੀ, ਫਲੀਆਂ ਉਹ ਦੇਖੋ ਜੀ, ਉੱਪਰ ਉੱਪਰ ਫਲੀਆਂ ਲੱਗੀ ਜੋ ਸਾਹਮਣੇ।
ਆਹ ਦੇਖੋ ਕਿੰਨੀਆਂ ਲੱਗੀਆਂ ਹੋਈਆਂ ਉਹ, ਬੱਲੇ ਬੱਲੇ। ਤੇ ਆਪਾਂ ਇਹ ਇਹਦਾ ਟੇਸਟ ਕਿਵੇਂ ਦਾ ਹੈਗਾ ਜੀ? ਇਹਦਾ ਸਵਾਦ ਕਿਵੇਂ ਦਾ ਜੀ? ਇਹ
ਟੇਸਟ ਤਾਂ ਜੀ ਮਤਲਬ ਆਮ ਜਿਵੇਂ ਸਬਜ਼ੀ ਹੁੰਦੀ, ਟੇਸਟ ਤਾਂ ਤੁਹਾਡੇ ਮਸਾਲਿਆਂ ਨਾਲ ਬਣਾਉਣਾ ਜੀ।
ਉਸ ਤਰ੍ਹਾਂ ਹੀ ਹੈ। ਠੀਕ ਹੈ ਜੀ।
ਲਸਣ ਬਣਾਏਗਾ, ਗਰਮ ਮਸਾਲੇ ਜ਼ਿਆਦਾ ਨਾ ਪਾਓ, ਲਸਣ ਪਿਆਜ਼ ਪਾਓ ਜੀ, ਉਹ ਚੀਜ਼ ਬੈਨੀਫਿਟ ਆ।
ਹੂੰ ਹੂੰ
ਲਸਣ ਪਿਆਜ਼ ਵੀ ਹੋ ਸਕੇ ਤਾਂ ਆਪਣੇ ਬੀਜਿਆ ਵਾ ਪਾਓ।
ਅੱਛਾ ਜੀ।
ਹਾਂਜੀ, ਬਾਕੀ ਮਸਾਲੇ ਕੁਛ ਵੀ ਨਾ ਪਾਓ, ਕੁਛ ਨਹੀਂ ਹੁੰਦਾ ਜੀ। ਲਸਣ ਪਿਆਜ਼ ਪਾਓ ਬਸ ਠੀਕ ਹੈ, ਟਮਾਟਰ ਪਾ ਲਓ, ਇਹ ਦੋ ਚੀਜ਼ਾਂ ਤਿੰਨ ਪਾ ਲਓ ਜੀ ਬਸ, ਕੁਛ ਹੋਰ ਮਸਾਲੇ ਦੀ ਲੋੜ ਹੀ ਨਹੀਂ ਹੈਗੀ।
ਹੂੰ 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 ਹੂੰ। ਅੱਛਾ ਜੀ।
ਹਾਂਜੀ
ਜਿਵੇਂ ਤੁਸੀਂ ਦੱਸਿਆ ਕਿ ਸਿਹਤ ਲਈ ਤਾਂ ਬਹੁਤ ਹੀ ਵਧੀਆ ਚੀਜ਼ ਹੈਗੀ ਹੈ, ਤੇ ਬਾਕੀ ਅ, ਤੁਸੀਂ ਕਿਸਾਨ ਦੋਸਤੋ ਆਪਣੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਲਗ- ਅ, ਇਹਨਾਂ ਨੇ, ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਇਹਨਾਂ ਨੇ ਨਾ ਕੇਸਰ ਦੀ ਖੇਤੀ ਵੀ ਬਹੁਤ ਕੀਤੀ ਹੋਈ, ਅ, ਅੱਛੀ ਕੀਤੀ ਹੈ।
ਹਾਂਜੀ। ਆਹ
ਪਿਛਲੇ ਸਾਲ ਅ, ਕੀ- ਕੀਤੀ ਸੀ ਕੇ- ਕੇਸਰ ਦੀ ਖੇਤੀ, ਤੇ ਉਹਦਾ ਮੈਂ ਵੀਡੀਓ ਵੀ ਤੁਹਾਨੂੰ ਪਾਇਆ ਸੀਗਾ ਤੇ ਬੀਜ ਵੀ ਉਹਦਾ ਦਿਖਾਇਆ ਸੀਗਾ। ਤੇ ਕੁਝ, ਮਾਫ ਕਰਨਾ, ਕੁਝ ਲੋਕਾਂ ਨੇ ਕਮੈਂਟ ਮਾਰਨੇ ਸ਼ੁਰੂ ਕਰ ਦਿੱਤੇ ਸੀਗੇ ਕਿ ਮਤਲਬ ਨੈਗੇਟਿਵ।
ਆ ਘਨੌਰ ਤੱਕ ਬੀਜ ਲੈ ਕੇ ਗਏ ਜੀ ਮੇਰੇ ਤੋਂ,
ਹਾਂ, ਇਹਨਾਂ ਕੋਲ ਦੂਰੋਂ ਦੂਰੋਂ ਲੋਕ ਆਏ ਸੀਗੇ, ਬੀਜ ਲੈ ਕੇ ਲੈ ਕੇ ਗਏ ਜੀ। ਤੇ ਕਿਹੜੇ ਕਿਹੜੇ ਏਰੀਏ 'ਚ ਤੁਹਾਡੇ ਕੋਲ ਆਏ ਸੀ ਬੀਜ ਲੈਣ ਜਾਂ ਕਿ?
ਮੇਰੇ ਘਨੌਰ ਪਟਿਆਲੇ ਜ਼ਿਲ੍ਹੇ 'ਚ ਚਾਰ ਪੰਜ ਬੰਦੇ ਲੈ ਕੇ ਗਏ ਜੀ, ਤੇ ਮੇਰੇ ਆਪਣੇ ਪਿੰਡ ਦੇ ਨਾਲ ਹੀ ਪਿੰਡ ਆ, ਉਹ ਵੀ ਲੈ ਕੇ ਗਏ ਦੋ ਬੰਦੇ ਮੇਰੇ ਤੋਂ।
ਵਾਹ ਜੀ ਵਾਹ, ਠੀਕ ਹੈ ਜੀ।
ਉਹ ਉਹਨਾਂ ਦੇ ਕੋਲੇ ਮੇਰੇ ਤੋਂ ਅੱਛਾ ਹੋਇਆ ਬਸ ਉਹ ਕੋਲੇ।
ਹੂੰ। ਅੱਛਾ ਜੀ, ਚਲੋ ਕੋਈ ਨਹੀਂ, ਆਪਾਂ ਉੱਥੇ ਦੀ ਵੀ ਵੀਡੀਓ ਬਣਾਵਾਂਗੇ ਜਿਸ ਦਿਨ ਤੁਹਾਡਾ ਇਹ ਥੋੜਾ ਬੂਟੇ ਤਿਆਰ ਹੋ ਜਾਣਗੇ, ਤੇ ਉਹਦੀ ਵੀਡੀਓ ਵੀ ਆਪਾਂ ਬਣਾਵਾਂਗੇ।
ਹਾਂਜੀ
ਦੋਸਤੋ, ਇਹ ਤਾਂ ਸੀਗਾ ਜੀ, ਇਹ ਦੇਖੋ ਤੁਸੀਂ ਜਿਹੜੀ ਸੇਮ ਦੀ ਫਲੀ ਕਿੰਨਾ ਲਾਭਕਾਰੀ ਲਾ- ਅ, ਚੀਜ਼ਾਂ ਹੈਗੀਆਂ ਜੀ ਤੁਹਾਡੇ ਖੇਤਾਂ ਦੇ ਵਿੱਚ ਹੀ। ਤੁਸੀਂ ਘਰ ਦੇ ਵਿੱਚ ਵੀ ਆਪਣੀ ਇਹ ਸੇਮ ਦੀ ਫਲੀ ਲਗਾ ਸਕਦੇ ਹੋ। ਇਹ ਤਾਂ ਬਹੁਤ ਵੱਡੇ ਬੂਟੇ ਤਿਆਰ ਹੋ ਗਏ ਹੈ ਨਾ।
ਬਈ ਇੱਕ ਵਾਰ ਲਾ ਲਓ ਜੀ, ਮੁੜ ਕੇ ਲਾਉਣ ਦੀ ਲੋੜ ਹੀ ਨਹੀਂ।
ਹਾਂ, ਇਹ ਕਹਿ ਰਹੇ ਕਿ ਇੱਕੋ ਵਾਰੀ ਲਗਾ ਲਓ ਬਸ, ਲਗਾਉਣ ਦੀ ਉਤ- ਅ, ਉਹ- ਉਸ ਤੋਂ ਬਾਅਦ ਕੋਈ ਜ਼ਰੂਰਤ ਹੀ ਹੈ ਨਹੀਂ। ਇਹ ਬਾਰਾਂ ਮਹੀਨੇ ਹੁੰਦੀ ਹੈ ਜੀ, ਕਿੱਦਾਂ ਸੀਜ਼ਨਲ ਹੈਗੀ ਹੈ ਜੀ।
ਸੀਜ਼ਨਲ।
ਤੇ ਹੁਣ ਇਹ ਲੱਗੀ ਹੋਈ ਹੈ, ਤੇ ਹੁਣ ਐਂਡ ਮਤਲਬ ਕਦੋਂ ਤੱਕ ਇਹ ਚੱਲੇਗੀ? ਇਹ
ਇਹ ਅਪ੍ਰੈਲ ਮਈ ਤੱਕ ਜੀ।
ਅਪ੍ਰੈਲ ਮਈ ਤੱਕ ਇਹ ਚੱਲਦਾ ਰਹੇਗਾ ਸਿਲਸਿਲਾ ਜੀ।
ਹਾਂਜੀ।
ਤੇ ਚਲੋ ਠੀਕ ਹੈ ਜੀ।